ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। ਦੀਪ ਅੰਮੂ ਵਲੋਗ ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਤੇ ਆਪਾਂ ਜਾ ਰਹੇ ਸੀ ਜੀ, ਸਾਰਾ ਲੀੜਾ ਕੱਪੜਾ ਧੋਤਾ, ਕੰਮ ਕਰਤਾ ਜੀ, ਸਾਰਾ ਨਿਮੇੜਤਾ ਤੇ ਹੁਣ ਜਾ ਰਹੇ ਸੀ ਜੀ ਆਪਾਂ ਪੁਰਾਣੇ ਘਰ 'ਚ ਤੇ ਸਮਝ ਲਾ ਬਾੜੇ 'ਚ ਉੱਧਰ ਆਪਾਂ ਹੁਣ ਉਹ ਲਾਈਆਂ ਪਈਆਂ ਜੀ ਤੇ ਬੇਲਾਂ ਦੇਖਦੇ ਹਾਂ ਜੀ ਉੱਧਰ ਕਿਆ ਕਿਆ ਉਤਰੇਗਾ। ਤੇ ਇਹ ਵੀ ਝਾੜੀ ਰਹੇ ਆ ਜੀ। ਤੇ ਕੱਪੜੇ ਆਪਾਂ ਸਾਰੇ ਧੋਤੇ ਸੀ ਤੇ ਡੱਬੇ ਧੋਏ ਸੀ ਜੀ ਅੱਜ ਆਪਾਂ ਨੂਣ ਮਿਰਚ ਵਾਲੇ। ਆ ਆ ਦੇਖੋ ਜੀ, ਐਵੇਂ ਨਾ ਜਿਹੜਾ ਫਲ ਆਉਂਦਾ ਉਹੀ ਟੁੱਟ ਜਾਂਦਾ, ਝੜ ਜਾਂਦਾ ਜੀ। ਹੈਗੀ ਤੋਰੀਆਂ ਜੀ?
ਹੂੰ।
ਹਾਂਜੀ,
ਛੋਟੇ ਛੋਟੀਆਂ ਉਹ ਤਾਂ ਰਹਿਣ ਦੇ।
ਛੋਟੀਆਂ ਛੋਟੀਆਂ। ਚੱਲ ਕਾਇ ਉਤਰ ਆਈਆਂ। ਤੇ ਇੱਧਰ ਆਪਣੇ ਲੱਗੇ ਪਏ ਜੀ ਬੈਂਗਣ, ਆਪਾਂ ਬੈਂਗਣ ਤੋੜ ਲਾਂਗੇ। ਸ਼ਾਇਦ ਇੱਕੋ ਆ ਨਾ ਬੈਂਗਣ, ਦੋ ਆ ਜੀ।
ਦੋ ਹੈ।
ਇੱਕ ਤਾਂ ਸੇ ਦੇਖੋ ਜੀ ਕਿੰਨਾ ਕਹਾਂ ਦਾ ਭਰਿਆ
ਇੱਕ ਥੱਲੇ ਦਬ ਰਿਹਾ, ਉਹ ਦੇਖ। ਉਹ ਪਰਲੇ ਪਾਸੇ ਜਿਹੜੀ ਟਾਹਣੀ ਥੱਲੇ ਨੂੰ ਧਨੀਆ ਕਿੰਨੀ।
ਧਨੀਏ ਕੰਨੀ।
ਹੂੰ।
ਇੱਕ ਮਿੰਟ ਦੇਖ ਰਹੀ ਹਾਂ ਮੈਂ, ਇੱਕ ਤਾਂ ਡਰ ਵੀ ਲੱਗਦਾ ਇੱਥੇ ਕੁਛ ਹੋ ਵੀ ਨਾ ਹੋਵੇ ਨਾ।
ਕਿਆ ਹੁਣ?
ਅੱਛਾ ਜੀ, ਇੱਕ ਆਸੇ ਪਹਿਲਾਂ ਤਾਂ ਇਹਦੇ ਕੱਖ ਪੱਟੀ ਸਾਰੇ। ਲਓ ਜੀ, ਇੱਕ ਇਹ ਵੀ ਆਪਾਂ ਤੋੜ ਲਿਆ। ਚਲੋ ਜੀ, ਇੱਕ ਵਾਰੀ ਆਪਣੀ ਸਬਜ਼ੀ ਬਣ ਜੇਗੀ। ਦੋ ਬੈਂਗਣ ਪਾ ਲਾਂਗੇ, ਥੋੜ੍ਹੇ ਜਿਹੇ ਪਾ ਲਾਂਗੇ ਆਲੂ ਜੀ। ਤੇ ਪੁਦੀਨਾ ਬਹੁਤ ਜ਼ਿਆਦਾ ਸੀ, ਦੇਖੋ ਜੀ ਇਹਨਾਂ ਨੂੰ ਵੀ ਕੋਈ ਸੁੰਡੀ ਲੱਗ ਗਈ, ਗਲੀਆਂ ਨਹੀਂ ਹੋਣ ਲੱਗ ਗਈਆਂ ਪੁਦੀਨੇ 'ਚ ਵੀ। ਲਿਆਓ ਜੀ ਇੱਕ ਉਹ। ਅੱਛਾ, ਕੱਕੜੀ ਲੱਗੀ ਪਈ ਆ,
ਹੂੰ।
ਛੋਟੀ ਆ ਜੇ ਹਨਾ। ਦੇਖੋ ਜੀ,
ਤੋੜ ਲਿਆ ਦੋ ਤੇ ਇੱਕ ਹੋਰ ਹੈ।
ਇੱਕ ਹੋਰ ਹੈ, ਉਹ ਕਿੱਡੀ ਕਾ
ਤੇਰੀ ਬਾਂਹ ਜਿੱਡੀ ਹੈ।
ਤੋੜ ਗਏ ਉਹ ਵੀ?
ਤੋੜ ਲਿਆ, ਹੋਰ ਗਲ ਜੇਗੀ ਪਾਣੀ ਮਾ ਪਾਣੀ ਮਾ ਦਾ।
ਫਿਰ ਲਿਆਓ ਤੋੜੋ, ਆਜੋ ਨੀਚੇ ਆਜੋ, ਕਹਾਂ ਮੈਨੂੰ ਤਾਂ ਪਤਾ ਨਹੀਂ। ਦੇਖੋ ਜੀ, ਸਾਰੇ ਲੂਣ ਮਿਰਚ ਵਾਲੇ ਡੱਬੇ ਧੋਏ ਸੀ ਤੇ ਆਪਾਂ ਆ ਗਏ ਸੀ ਜੀ ਬਾੜੇ ਤੋਂ ਤੇ ਕੱਪੜੇ ਕੁੱਪੜੇ ਸਾਰੇ ਧੋਤੇ ਸੀ ਜੀ। ਇੱਧਰ ਚਾਦਰਾਂ, ਸਰਾਣੇ, ਕੱਪੜੇ ਹੋ ਜਾਂਦੇ ਆ ਜ਼ਿਆਦਾ ਜੀ। ਤੇ ਇਹ ਦੇਖੋ ਹਜੇ ਮਸ਼ੀਨ ਲੱਗੀ ਪਈ ਹੈ ਜੀ ਤੇ ਇੱਧਰ, ਤਾਂ ਕਰਕੇ ਆਪਾਂ ਬਾੜੇ 'ਚ ਚਲੇ ਗਏ ਸੀ। ਸਾਰੇ ਡੱਬੇ ਧੋਏ ਜੀ।
ਲਓ ਜੀ, ਆਪਾਂ ਨਾਲੇ ਬੈਂਗਣ ਤੋੜ ਕੇ ਲਏ ਸੀ ਬਾੜੇ 'ਚੋਂ, ਆਪਾਂ ਆ ਗਏ ਸੀ ਤੇ ਇੱਕੇ ਲਗਤ ਆਇਆ ਮੀਂਹ ਵੀ, ਬੱਦਲ ਸਵੇਰ ਕਾ ਬਣਿਆ ਪਿਆ ਸੀ ਜੀ। ਦੇਖੋ ਜੀ, ਪੰਤਾਲੇ ਗਏ ਚੱਲ ਤੇ ਬਹੁਤ ਜ਼ਿਆਦਾ ਇੱਕੇ ਲਗਤ ਆ ਕੇ ਡੱਬੇ ਡੁੱਬੇ ਚੱਕੇ ਜੀ। ਤੇ ਜਿਹੜੇ ਆਪਾਂ ਧੋਏ ਸੀ, ਸਾਫ਼ ਕਰੇ ਸੀ ਜੀ, ਹੁਣ ਆਪਾਂ ਉਹਨਾਂ ਦੇ ਵਿੱਚ ਪਾ ਦਾਂਗੇ ਲੂਣ ਮਿਰਚ। ਲੂਣ ਮਿਰਚ ਪਾ ਕੇ ਰੱਖ ਦਾਂਗੇ ਡੱਬਿਆਂ ਦੇ ਵਿੱਚ। ਤੇ ਡੱਬੇ ਰੱਖ ਕੇ ਆਪਾਂ ਅੰਦਰ ਕੱਪੜੇ ਸਾਰੇ ਦੀ ਤਾਰਾਂ ਤੋਂ ਪਤਾ ਹੀ ਨਹੀਂ ਸੀ ਜੀ ਵੀ ਐਂ ਇੱਕੇ ਲਗਤ ਮੀਂਹ ਆ ਜਾਏਗਾ। ਤੇ ਮੌਸਮ ਤਾਂ ਫਿਰ ਸਵੇਰ ਕੇ ਹੀ ਖਰਾਬ ਹੋਇਆ ਪਿਆ ਸੀ ਜੀ। ਦੇਖੋ ਜੀ ਹਵਾ, ਆ ਹਾ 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 ਹਾ, ਹਵਾ ਦੇਖੋ, ਪੱਤੇ ਕਿੰਨੇ ਗਿਰੇ ਜੀ ਨੀਚੇ। ਲਓ ਜੀ, ਹੁਣ ਆਪਾਂ ਰਸੋਈ 'ਚ ਚੱਲ ਗਏ ਤੇ ਨਾਲੇ ਮੰਗਾਇਆ ਸੀ ਜੀ ਆਪਾਂ ਮਹਿੰਦੀ ਦਾ ਸਮਾਨ, ਤੇ ਉਹ ਦੇਖੀਏ ਜੀ। ਡੱਬਿਆਂ ਦੇ ਵਿੱਚ ਲੂਣ ਮਿਰਚ ਪਾ ਕੇ ਆਪਾਂ ਰੱਖਤਾ ਜੀ। ਤੇ ਹੁਣ ਬਾਹਰ ਆਪਣਾ ਕੋਈ ਕੰਮ ਹੈ ਨਹੀਂ ਸੀ ਜੀ, ਬਸ ਆਪਾਂ ਰਸੋਈ ਦੇ ਵਿੱਚ ਜਿਹੜੀ ਸੈਟਿੰਗ ਕਰਨੀ ਸੀ ਉਹ ਕਰਤੀ ਜੀ। ਇਹ ਵੀ ਸਾਫ਼ ਕਰੀ ਸੀ ਜੀ, ਇਹਦੇ ਵਿੱਚ ਵੀ ਆਪਾਂ ਲੂਣ ਮਿਰਚ ਪਾ ਕੇ ਰੱਖਤਾ। ਤੇ ਇੱਧਰ ਆਪਣਾ ਚਾਹ ਬਣ ਰਹੀ ਹੈ ਜੀ, ਤੇ ਚਾਹ ਬਣਾਈ ਆਪਾਂ, ਦੋ ਪਾ ਲਈਆਂ ਇਲਾਇਚੀਆਂ, ਦੁੱਧ 'ਚ ਹੀ ਪੱਤੀ ਪਾਈ ਹੈ ਜੀ। ਇੱਧਰ ਆਪਾਂ ਬਣਾਈ ਸੀ ਆਲੂਆਂ ਦੀ ਸੁੱਕੀ ਸਬਜ਼ੀ ਤੇ ਮਲਾਈ ਪਾ ਕੇ ਜੀ। ਇਹਦੇ ਵਿੱਚ ਵੀ ਪਾਤਾ ਆਪਾਂ ਡੱਬੀਆਂ ਦੇ ਵਿੱਚ ਲੂਣ ਮਿਰਚ, ਤੇ ਡੱਬੇ ਆਪਾਂ ਕਰਤੇ ਸੀ ਸਾਫ਼ ਜੀ। ਤੇ ਕਿਹੜਾ ਪਤਾ ਸੀ ਵੀ ਐਂ ਇੱਕੇ ਲਗਤ ਮੀਂਹ ਆ ਜਾਊਗਾ ਜੀ। ਅਰਬੀ ਮੰਗਾਈ ਸੀ ਜੀ, ਤੇ ਅਰਬੀ ਨੂੰ ਵੀ ਆਪਾਂ ਕੱਢ ਦਾਂਗੇ। ਬੈਂਗਣ ਰੱਖਤੇ ਆਪਾਂ ਫਰਿੱਜ 'ਚ। ਤੇ ਆਪਾਂ ਨਾ ਫਰਿੱਜ ਰਾਤ ਦਾ ਕਰਤਾ ਸੀ ਬੰਦ ਜੀ। ਤੇ ਦੇਖ ਲਓ ਜੀ, ਬੰਦ ਕਰਿਆ ਹੋਇਆ ਫਰਿੱਜ ਤੇ ਬਹੁਤ ਜ਼ਿਆਦਾ ਨਾ ਬਰਫ਼ ਜੰਮ ਗਈ ਸੀ, ਤੇ ਇੰਨੀ ਜ਼ਿਆਦਾ ਰਾਤ ਦਾ ਕਰਿਆ। ਤੇ ਹੁਣ ਆਪਾਂ ਨਾ ਇਹਨਾਂ ਨੂੰ ਖੁੱਲ੍ਹਾ ਹੀ ਛੱਡਿਆ ਹੋਇਆ ਜੀ, ਤੇ ਬੰਦ ਨਹੀਂ ਕਰਿਆ ਤੇ ਫਰਿੱਜ ਨੂੰ। ਤੇ ਇੱਧਰੋਂ ਤਾਂ ਆਪਾਂ ਬੰਦ ਕਰਿਆ ਹੋਇਆ ਸੁੱਚਾ ਕੰਨੂਂ, ਤੇ ਇਹਨੂੰ ਆਪਾਂ ਲਾਉਂਦੇ ਨਹੀਂ ਜੀ ਫਰਿੱਜ ਨੂੰ। ਤੇ ਬਹੁਤ ਉੱਪਰ ਤੱਕ ਬਰਫ਼ ਚੜ੍ਹ ਗਈ ਸੀ, ਤੇ ਢੱਕਣ ਵੀ ਉਹਦੇ ਨਾਲ ਨਾ ਬਾਹਰ ਲੱਗਦਾ ਨਹੀਂ ਸੀ ਢੱਕਣ, ਤੇ ਟੁੱਟ ਗਿਆ ਢੱਕਣ ਇਸਕਾ। ਤੇ ਤੇ ਆਪਾਂ ਢੱਕ ਕੇ ਰੱਖਤਾ ਸੀ ਸਮਾਨ। ਤੇ ਆਪਣੇ ਰੀਠੇ ਆ ਜੀ, ਤੇ ਇਹ ਆਪਣੇ ਔਲੇ, ਆਮਲੇ ਤੇ ਆ ਸਿੱਕਾਕਾਈ ਜੀ। ਇਹਨਾਂ ਨੂੰ ਪੀਸਾਂਗੇ ਜੀ, ਇਹਨਾਂ ਧੁੱਪ ਲਵਾਉਣੀ ਹੈ ਜੀ। ਤੇ ਹੁਣ ਤਾਂ ਪੈ ਰਿਹਾ ਮੀਂਹ, ਤੇ ਜਦੋਂ ਮੀਂਹ ਹਟ ਗਿਆ ਨਾ ਫਿਰ ਆਪਾਂ ਕੱਲ੍ਹ ਨੂੰ ਧੁੱਪ ਲਵਾ ਕੇ ਇਹਨੂੰ ਚੰਗੀ ਤਰ੍ਹਾਂ ਧੁੱਪ ਲਵਾਉਣੀ ਪਵੇਗੀ, ਸੁਕਾਉਣੇ ਪੈਣਗੇ। ਤਾਂ ਨਾ ਜਿਹੜੇ ਆਮਲੇ ਆ ਤਾਂ ਬਹੁਤ ਜ਼ਿਆਦਾ ਗਿੱਲੇ ਆ, ਇੱਕ ਇਹਨਾਂ ਦੇ ਬੀਜ ਕੱਢਤੇ ਸੀ ਆਪਾਂ, ਤੇ ਗਿੱਲੇ ਆ ਹਜੇ ਵੀ ਇਹ।
ਇਹਨਾਂ ਨੂੰ ਸੁਕਾ ਕੇ ਫਿਰ ਪੀਸਾਂਗੇ ਜੀ। ਫਿਰ ਆਪਾਂ ਮਹਿੰਦੀਆਂ ਹੁਣ ਬਿਲਕੁਲ ਵੀ ਨਹੀਂ ਯੂਜ਼ ਕਰਦੇ ਜੀ। ਮਹਿੰਦੀਆਂ ਨੇ ਕਰਤੀਆਂ ਮੇਰੀਆਂ ਅੱਖਾਂ ਬਿਲਕੁਲ। ਜਿਹੜੇ ਆਪਾਂ ਮਹਿੰਦੀ ਲਾਉਂਦੇ ਸੀ ਨਾ, ਕੈਮੀਕਲ ਵਾਲੀ ਮਹਿੰਦੀ, ਤੇ ਉਹਨਾਂ ਨੇ ਨਾ ਮੇਰੀ ਰੋਸ਼ਨੀ ਬਿਲਕੁਲ ਖਰਾਬ ਕਰਤੀ ਸੀ, ਬਿਲਕੁਲ ਅੱਖਾਂ ਤੋਂ ਦੀਂਹਦਾ ਨਹੀਂ ਜੀ। ਤੇ ਹੁਣ ਆਪਾਂ ਨੈਚੁਰਲ ਘਰ ਦੀਆਂ ਚੀਜ਼ਾਂ ਹੀ ਲਾਇਆ ਕਰਾਂਗੇ ਜੀ। ਠੀਕ ਹੈ ਜੀ, ਇਹ ਨਾ ਆਪਾਂ ਜਿਹੜੇ ਆਮਲੇ ਆ, ਇਹ ਥੋੜ੍ਹੇ ਜਿਹੇ ਨਾ ਰੀਠੇ ਆ, ਸੋਰੀ, ਇਹ ਰੀਠੇ ਆ, ਹਾਂ। ਤੇ ਰੀਠੇ ਨਾ ਥੋੜ੍ਹੇ ਜਿਹੇ ਗਿੱਲੇ ਜ਼ਿਆਦਾ ਸੀ, ਇਹਨਾਂ ਦੇ ਵਿੱਚੋਂ ਵੀ ਆਪਾਂ ਬੀ ਕੱਢਤੇ। ਤੇ ਆਮਲੇ ਤਾਂ ਸੁੱਕੇ ਆ ਥੋੜ੍ਹੇ ਜਿਹੇ, ਤੇ ਜਿਹੜੀ ਸਿੱਕਾਕਾਈ ਆ ਉਹ ਵੀ ਸੁੱਕੀ ਆ ਥੋੜ੍ਹੀ ਥੋੜ੍ਹੀ। ਜਦੋਂ ਇਹ ਸੁੱਕ ਗਏ ਤਿੰਨੇ ਚੀਜ਼ਾਂ, ਫਿਰ ਆਪਾਂ ਪੀਸ ਲਾਂਗੇ ਜੀ। ਲਓ ਜੀ, ਇਹ ਹੁਣ ਆਪਣੀ ਬਰਫ਼ ਖੁਰ ਗਈ ਸੀ ਤੇ ਇਹਨੂੰ ਆਪਾਂ ਬਾਹਰ ਕੱਢ ਦਾਂਗੇ। ਤੇ ਬਹੁਤ ਹੀ ਤਾਂ ਕਰਕੇ ਆਪਾਂ ਨਾ ਰਾਤ ਬੰਦ ਕਰਤਾ ਸੀ ਜੀ, ਠੰਡਾ ਜਿਹਾ ਮੌਸਮ ਸੀ। ਪਹਿਲਾਂ ਨਾ ਆਪਾਂ ਬੰਦ ਤਾਂ ਨਹੀਂ ਸੀ ਕਰਿਆ ਜੀ, ਗਰਮੀ ਦਾ ਮੌਸਮ ਸੀ, ਇਸ ਕਰਕੇ ਵੀ ਜਿਹੜੀ ਆਪਣੀ ਸਬਜ਼ੀ ਭਾਜੀ ਉਹ ਖਰਾਬ ਨਾ ਹੋ ਜਾਵੇ ਨਾ ਫਰਿੱਜ 'ਚ। ਤੇ ਰਾਤ ਫਿਰ ਮੀਂਹ ਜਿਹਾ ਪੈ ਰਿਹਾ ਸੀ ਜੀ, ਬਹੁਤ ਜ਼ਿਆਦਾ ਠੰਡਾ ਠੰਡਾ ਮੌਸਮ ਸੀ ਜੀ, ਇਸ ਕਰਕੇ ਆਪਾਂ ਫਰਿੱਜ ਨੂੰ ਕਰਿਆ ਸੀ ਬੰਦ। ਤੇ ਅੱਜ ਆਪਾਂ ਬਰਫ਼ ਸਾਰੀ ਜਿਹੜੀ ਹੈਗੀ ਸੀ ਖੋਰਤੀ ਜੀ। ਤੇ ਲਓ ਜੀ, ਚੱਕੋ। ਤੇ ਸਾਰੀ ਬਰਫ਼ ਆਪਾਂ ਬਾਹਰ ਲੈ ਜਾਂਗੇ ਜੀ। ਤੇ ਇਹਦੇ ਵਿੱਚ ਜਿਹੜੇ ਡੋਂਗੇ ਆ ਉਹ ਆਪਣੇ ਨਿਕਲ ਜਾਣਗੇ ਜੀ। ਡੋਂਗੇ ਵੀ ਵਿੱਚ ਹੀ ਹੋ ਗਏ ਸੀ, ਜੰਮ ਗਏ ਸੀ ਡੋਂਗੇ। ਹੁਣ ਹੋ ਆਪਣਾ ਫਰਿੱਜ ਐਨ ਬਿਲਕੁਲ ਉਹ ਖਾਲੀ। ਦੇਖੋ ਜੀ, ਪਹਿਲਾਂ ਆਪਾਂ ਫਰਿੱਜ ਨੂੰ ਨਾ ਸਾਰੀ ਰਾਤ ਬੰਦ ਰੱਖਿਆ ਜੀ, ਤਾਂ ਕਰਕੇ ਸੈੱਟ ਹੋਇਆ ਜੀ ਇਹ ਹੁਣ। ਤੇ ਹੁਣ ਆਪਾਂ ਡੋਂਗੇ ਧੋ ਕੇ, ਸਮਾਰ ਕੇ, ਫਰਿੱਜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਡੋਂਗੇ ਲਾ ਦਾਂਗੇ ਜੀ। ਲੈ ਜਾਓ ਜੀ, ਬਾਹਰ ਦਿਖਾਈਏ ਡੋਂਗੇ। ਪਾਣੀ ਪਾ ਦਾਂਗੇ ਜੀ ਗਰਮ ਇਹਦੇ ਵਿੱਚ, ਡੋਂਗੇ ਨਿਕਲ ਜਾਣਗੇ। ਸ਼ਿਮਲਾ ਬਣ ਗਈ ਸੀ, ਆਏ ਨਿਕਲ ਜਾਣਗੇ ਹੁਣ ਤਾਂ ਨਾ। ਕਿੰਨੇ ਦਿਨ ਹੋ ਗਏ ਸੀ ਜੀ, ਫਰਿੱਜ ਡਰਦੇ ਬੰਦ ਨਹੀਂ ਸੀ ਕਰ ਰਹੇ ਵੀ ਜਿਹੜੀ ਸਮਾਨ ਉਹ ਨਾ ਖਰਾਬ ਹੋ ਜੇ ਫਰਿੱਜ 'ਚ। ਕੱਢ ਦੋ ਡੋਂਗੇ। ਨਹੀਂ ਖੁਰ ਜਾਣ ਦੇ।